ਪਿਛਲੇ ਦਿਨੀ ਜਾਖੜ ਦੇ ਅਸਤੀਫੇ ਨੇ ਭਾਜਪਾ ਦੇ ਉਡਾ ਦਿੱਤੇ ਸਨ ਤੋਤੇ। ਹੁਣ ਸਵਾਲ ਹੈ ਕਿ ਜਾਖੜ ਨੇ ਹੁਣ ਭਾਜਪਾ ਨੂੰ ਮੁੜ ਤੋਂ ਫਤਿਹ ਬੁਲਾ ਦਿੱਤੀ ਹੈ ਜਾਂ ਫਿਰ ਭਾਜਪਾ ਜਾਖੜ ਦਾ ਅਸਤੀਫਾ ਨਾ ਮਨਜ਼ੂਰ ਕਰਨ ਦੇ ਹੱਕ ਵਿੱਚ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਜਪਾ ਦੀ ਲੀਡਰਸ਼ਿਪ ਦੇ ਮੈਂਬਰ ਹੀ Punjab ਪ੍ਰਧਾਨ ਬਣਨਗੇ। ਸੋ ਤੁਹਾਨੂੰ ਦੱਸ ਦਈਏ ਕਿ Punjab ਦੇ ਵਿਚਾਲੇ ਪ੍ਰਧਾਨ ਸੁਨੀਲ ਜਾਖੜ ਨੇ ਜੋ ਭਾਜਪਾ ਤੋਂ ਅਸਤੀਫਾ ਦੇ ਕੇ ਭਾਜਪਾ ਦੇ ਇੱਕ ਵਾਰ ਤਾਂ ਤੋਤੇ ਹੀ ਉਡਾ ਦਿੱਤੇ ਸਨ। ਭਾਵੇਂ ਭਾਜਪਾ ਦੇ ਨੇਤਾ ਕੁਝ ਵੀ ਕਹੀ ਜਾਣ, ਇਸ ਗੱਲ ਤੋਂ ਮੁਨਕਰ ਹੋ ਜਾਣ ਜਾਂ ਪਿਛਲੇ ਸਮੇਂ ਦੇ ਵਿੱਚ ਦਿੱਤੇ ਗਏ ਬਿਆਨਾਂ 'ਚ ਭਾਜਪਾ ਨੇ ਕਿਹਾ ਸੀ ਕਿ ਸੁਨੀਲ ਜਾਖੜ ਦਾ ਜੋ ਅਸਤੀਫਾ ਹੈ ਉਹ ਦਿੱਤਾ ਨਹੀਂ ਹੈ, ਲੋਕੀ ਅਫਵਾਹਾਂ ਤੇ ਵਿਸ਼ਵਾਸ ਨਾ ਕਰਨ, ਪਰ ਇਹ ਖਬਰ ਨਿਕਲ ਕੇ ਸਾਹਮਣੇ ਜ਼ਰੂਰ ਆਈ ਹੈ। ਪਰ ਜਾਖੜ ਦੀ ਖਾਮੋਸ਼ੀ ਤੇ ਮੀਟਿੰਗਾਂ ਤੋਂ ਗੈਰ ਹਾਜ਼ਰੀ ਦਾ ਇਹ ਸੰਕੇਤ ਹੈ ਕਿ ਜਾਖੜ ਨੇ ਹੁਣ ਭਾਜਪਾ ਨੂੰ ਫਤਿਹ ਬੁਲਾ ਦਿੱਤੀ ਹੈ। ਬਾਕੀ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਾਖੜ ਦਾ ਅਸਤੀਫਾ ਭਾਜਪਾ ਦੇ ਅੰਦਰ ਇੱਕ ਐਟਮ ਬੰਬ ਦੇ ਧਮਾਕੇ ਵਾਂਗ ਦੇਖਿਆ ਜਾ ਸਕਦਾ ਹੈ। ਹੁਣ ਭਾਜਪਾ 'ਚ ਇਸ ਗੱਲ ਦੀ ਖੁਸਰ-ਫੁਸਰ ਲੱਗੀ ਹੋਈ ਹੈ ਕਿ ਭਾਜਪਾ ਹਰਿਆਣਾ ਚੋਣਾਂ ਤੋਂ ਬਾਅਦ ਜਾਖੜ ਦੇ ਅਸਤੀਫੇ ਬਾਰੇ ਕੋਈ ਫੈਸਲਾ ਲਵੇ ਜਾਂ ਕੀ ਫੈਸਲਾ ਲਵੇ ਜਾਂ ਕੀ ਫੈਸਲਾ ਹੋਏਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਨੀਲ ਜਾਖੜ ਭਾਜਪਾ ਦੇ ਨਾਲ ਚੱਲਣਗੇ ਜਾਂ ਨਹੀਂ, ਇਹ ਵੱਡੇ ਸਵਾਲ ਬਣੇ ਹੋਏ ਨੇ। ਇਹ ਵੀ ਪਤਾ ਲੱਗਾ ਹੈ ਕਿ ਭਾਜਪਾ ਜਾਖੜ ਦਾ ਅਸਤੀਫਾ ਨਾ ਮਨਜ਼ੂਰ ਕਰਨ ਦੇ ਹੱਕ ਵਿੱਚ ਹੈ, ਪਰ Punjab ਵਿਚਾਲੀ ਲੀਡਰਸ਼ਿਪ ਚਾਹੁੰਦੀ ਹੈ ਕਿ ਭਾਜਪਾ ਦਾ ਪ੍ਰਧਾਨ ਭਾਜਪਾ ਨੇਤਾਵਾਂ ਦੇ ਵਿੱਚੋਂ ਹੀ ਬਣਾਇਆ ਜਾਵੇ। ਇਸ ਦੇ ਚੱਲਦੇ ਹੁਣ ਇਸ ਗੱਲ ਤੇ ਪੇਚ ਫਸਣ ਦੇ ਆਸਾਰ ਨੇ ਕਿ ਜੇਕਰ ਜਾਖੜ ਵਾਪਸ ਆਉਂਦੇ ਨੇ ਤਾਂ ਉਹਨਾਂ ਦੀ ਓਨੀ ਪਕੜ ਰਹਿਣੀ ਨਹੀਂ ਹੈ। Punjab ਭਾਜਪਾ ਨਾ ਚਾਹੇਗੀ ਕਿ ਰਾਤੋਂ ਰਾਤ ਚੋਣਾਂ ਦੇ ਮੌਕੇ ਤੇ ਪਾਰਟੀ ਨੂੰ ਦਿਨੇ ਤਾਰੇ ਦਿਖਾਉਣ ਵਾਲਾ ਨੇਤਾ ਹੁਣ ਕਿਹੜੇ ਮੂੰਹ ਦੇ ਨਾਲ ਵਾਪਸ ਆਏਗਾ। ਇਸ ਤਰ੍ਹਾਂ ਦਾ ਪੇਚਾ ਦਿੱਲੀ ਦੇ ਬਰਾਬਰ ਨਾਲ ਫਸ ਸਕਦਾ ਹੈ। ਬਾਕੀ ਜਾਖੜ ਨੇ ਭਾਜਪਾ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਾਂਗਰਸ ਦੇ ਵਿੱਚ ਵੱਡੇ ਨੇਤਾਵਾਂ ਨੂੰ ਭਾਜਪਾ 'ਚ ਸ਼ੱਕ ਦੀ ਨਜ਼ਰ ਵਾਲਾ ਵੇਖਣ ਵਾਲੇ ਹਾਲਾਤ ਬਣਾ ਦਿੱਤੇ ਨੇ, ਕਿਉਂਕਿ ਜਾਖੜ ਨੇ ਜਾਣ ਤੋਂ ਬਾਅਦ ਕਈ ਕਾਂਗਰਸੀ ਭਾਜਪਾ ਦੀ ਗੱਡੀ ਚੜ੍ਹੇ ਸਨ ਅਤੇ ਹੁਣ ਅਸਤੀਫੇ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇੱਕ ਵਾਰ ਫਿਰ ਪਿਛਲੇ ਦਿਨਾਂ ਦੇ ਵਿੱਚ ਸੁਨੀਲ ਜਾਖੜ ਦੇ ਅਸਤੀਫੇ ਨੇ ਭਾਜਪਾ ਦੇ ਰੰਗ ਉਡਾ ਦਿੱਤੇ ਸਨ ਤੇ ਹੁਣ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ। ਵਿਧਾਨ ਸਭਾ ਚੋਣਾਂ ਤੋਂ ਬਾਅਦ ਹੀ ਇਹ ਫੈਸਲਾ ਹੋਏਗਾ ਕਿ ਆਖਿਰਕਾਰ ਸੁਨੀਲ ਜਾਖੜ ਭਾਜਪਾ ਦੇ ਨਾਲ ਹੁਣ ਚੱਲਦੇ ਹਨ ਜਾਂ ਨਹੀਂ, ਇਹ ਵੱਡਾ ਸਵਾਲ ਬਣਿਆ ਹੋਇਆ। ਅਤੇ ਭਾਜਪਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੁਸਰ-ਫੁਸਰ ਵੀ ਹੈ ਅਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਆਖਿਰਕਾਰ ਸੁਨੀਲ ਜਾਖੜ ਨੂੰ ਕੀ ਜਵਾਬ ਦੇਣਗੇ ਜਾਂ ਸੁਨੀਲ ਜਾਖੜ ਦਾ ਕੀ ਪ੍ਰਤੀਕਿਰਿਆ ਹੋਏਗੀ।